ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਸੱਤ ਝੋਟੀਆਂ, ਤੋਕੜਾਂ, ਗੱਬਣਾ ਤੇ ਸੱਜਰਾਂ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਕਿਰਪਾ ਹੀ ਚਾਹੀਦੀ ਆ ਬਾਈ ਜੀ।
ਹਾਂਜੀ ਹਾਂਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ, ਠੀਕ ਠਾਕ ਜੀ।
ਵਿੱਚ ਪਾ ਦੇ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਕੀੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਲਿਆਂਦੇ ਕੱਢ ਕੱਢ ਕੇ ਨਗੀਨੇ ਵੱਡੇ ਵੱਡੇ।
ਮੈਂ ਨਾ ਵੀਰ ਜੀ ਅੱਜ ਤੇ ਵੱਡੀ ਤੋਂ ਵੱਡੀ ਜਿਹਨੂੰ ਕਹਿ ਦਿੰਦੇ ਆਪਾਂ ਦੁੱਧ ਦੇ ਡਰਮ ਤੇ ਨੀਲੀ ਦਾ ਵੀ ਤੋਹਫਾ ਹੀ ਲਿਆਂਦਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ। ਤੇ ਮਾਲ ਤੇ ਵੀਰ ਜੀ ਇਕੱਠਾ ਕਰੀਦਾ ਵਾ, ਕੱਲ ਵੀ ਮੈਂ ਇਕੱਠਾ ਕੀਤਾ ਸੀ ਮਾਲ ਤੇ ਕੋਈ ਵੀਰ ਭਰਾ ਵੇਚਣ ਵਾਲਾ ਫਿਰ ਬਦੋ ਬਦੀ ਲੈ ਗਿਆ।
ਤੇ ਅੱਛਾ ਜੀ।
ਤੇ ਮਾਲ ਭਾਅ ਨਾ ਹੁੰਦਾ, ਤੁਹਾਨੂੰ ਪਤਾ ਫਿਰ ਹਰ ਕੋਈ ਗਾਹਕ ਪੈਂਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਵੀਰ ਭਰਾ ਸਗੋਂ ਫੋਨ ਵੀ ਬੜੇ ਜਾਣੇ ਕਰਨ ਦਾ ਵੀਰ ਜੀ ਵੀਡੀਓ ਲੇਟ ਹੋ ਗਈ ਹੈ।
ਅੱਛਾ ਜੀ।
ਉਹਨਾਂ ਨੂੰ ਫਿਰ ਦੋ ਕੁ ਬੰਦਿਆਂ ਨੂੰ ਸਗੋਂ WhatsApp ਤੇ ਵੀ ਮੰਨ ਲਓ ਵੀਡੀਓ ਪਾ ਕੇ ਉੱਥੋਂ ਬਾਹਰੇ ਬਾਰੀ ਦੇ ਦਿੱਤਾ ਮਾਲ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਵੇਖੇ ਨਾ ਪਾਇਆ ਤੇ ਅੱਜ ਆਪਾਂ ਮਾਲ ਇਕੱਠਾ ਕੀਤਾ ਵੀਡੀਓ ਵਾਸਤੇ।
ਚਲੋ ਵਿਕੇ ਨਾ ਭਾਅ ਵਾ। ਅੱਛਾ ਜੀ। ਬਾਈ ਨੰਬਰ ਬੋਲਦੀ ਆਪਣਾ ਕਰਾਂ।
ਨੰਬਰ ਵੀਰ ਜੀ ਬੋਲਤਾ ਜੇ ਆਪਾਂ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ? ਆ ਵੈੜ ਤੋਂ ਕਰੀਏ।
ਹਾਂਜੀ ਕਰੀਏ। ਹਾਂ, ਵੈੜ ਤੋਂ ਕਰ ਲੈਣੀ ਵੀਰ ਜੀ।
ਦੱਸਿਓ ਹਾਂ ਵੈੜ ਦੇ ਬਾਰੇ, ਕਿੰਨਵਾਂ ਇਹਨੇ ਸੂਆ ਸੂਣਾ ਤੇ ਕੀ ਇਹਦਾ ਹਿਸਾਬ ਕਿਤਾਬ ਜੇ।
ਇਹਨੇ ਵੀਰ ਜੀ ਐਰਕੀ ਮੰਨ ਲਓ ਵੀ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਅੱਵਲ ਤੇ ਦੂਜੇ ਹੀ ਆ ਵੈੜ। ਪਹਿਲੇ ਸੂਏ ਵੀਰ ਜੀ ਇਹਨੇ ਕੋਈ ਛੱਬੀ ਲੀਟਰ ਦੁੱਧ ਦਿੱਤਾ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਐਰਕੀ ਇਹਦੇ ਕੋਲ ਮੰਨ ਲਓ ਵੀ ਅਠਾਈ ਦੇ ਦੇ, ਤੀਹ ਦੇ ਦੇ ਦੁੱਧ ਦੀ ਉਮੀਦ ਆ।
ਅੱਛਾ ਜੀ।
ਇਹਨੂੰ ਲੱਗ ਜਾਣਾ ਜੇ ਅੱਠਵਾਂ ਮਹੀਨਾ ਮੰਨ ਲਓ ਵੀ ਇਹ ਪੰਜੀ ਤਰੀਕ ਨੂੰ।
ਅੱਛਾ ਜੀ।
ਹਾਂਜੀ, ਅੱਠਵੇਂ ਤੋਂ ਨੌਵਾਂ ਲੱਗ ਜਾਣਾ ਮੇਰੇ ਖਿਆਲ ਨਾਲ।
ਠੀਕ ਹੈ ਠੀਕ ਹੈ। ਕੱਦ ਬਾਈ ਬਹੁਤ ਤਕੜਾ ਵੈੜ ਦਾ ਨਾ।
ਹਾਂਜੀ।
ਲਓ ਬਾਈ ਜੀ, ਫਾਰਮ ਵਾਲੀ ਵੈੜ ਜੇ।
ਨਹੀਂ ਵੀਰ ਜੀ, ਅੱਠਵਾਂ ਅੱਠਵਾਂ ਹਾਂਜੀ ਹਾਂਜੀ।
ਅੱਛਾ ਜੀ।
ਮੰਨ ਲਓ ਵੀ ਡੇਢ ਕੁ ਮਹੀਨਾ ਕਰੀਬਨ ਰਹਿੰਦਾ ਵਾ ਇਹਦਾ ਸੂਣ ਚ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕੱਦ ਕਾਠ ਤੁਸੀਂ ਕਰੋ ਚੈੱਕ, ਫਾਰਮ ਵਾਲੀ ਵੈੜ ਆ।
ਮੈਂ ਨਾ ਅੱਜ ਵੀਰ ਜੀ ਸੂਈ ਆ, ਵੈੜ ਹੋਵੇ ਤਾਂ ਦੋ ਲੱਖ ਰੁਪਏ ਦੀ ਵੈੜ ਹੈ ਜਿੱਡੀ ਵੱਡੀ ਆ।
ਤੇ ਪਹਿਲੇ ਸੂਏ ਜਿਹੜਾ ਛੱਬੀ ਲੀਟਰ ਇਹਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜਾ ਅੱਠਵਾਂ ਮਹੀਨਾ ਨੂੰ ਪੰਜੀ ਤਰੀਕ ਨੂੰ ਲੱਗ ਜਾਣਾ ਵਾ।
ਹਾਂਜੀ, ਦੂਜੇ ਸੂਏ ਵਰਗੀ ਵੀਰ ਜੀ ਦੁੱਧ।
ਤੇ ਕਰੋ ਚੈੱਕ, ਬਾਕੀ ਚੰਗੀ ਬਰੀਡ ਦੀ ਆ।
ਮੈਂ ਨਾ ਬੰਦੇ ਦੇ ਸਿਰ ਜਿੱਡੀ ਉੱਚੀ ਹੈ ਵੀਰ ਜੀ, ਮੱਝਾਂ ਦੇ ਆਖਿਆ ਬੰਦੇ ਦੇ ਸਿਰ ਜਿੱਡੀਆਂ ਤੇ ਉੱਤੋਂ ਵੈੜ ਹੀ ਕਿੱਥੇ ਜਾਂਦੇ ਆ ਕੱਦ ਵਜਨ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਸ਼ੌਕੀਨ ਵੈੜ ਆ, ਕਰੋ ਚੈੱਕ, ਬਿਊਟੀ ਬਾਟੀ ਬਹੁਤ ਹੀ ਜ਼ਿਆਦਾ ਵਾ। ਤੇ ਤੋਰਾ ਤਾਰਾ ਵੀ ਐਨ ਨੁੱਕਰੀ ਘੋੜੀ ਵਾਂਗੂ ਹੁੰਦੀ ਆ।
ਲੰਮੀ ਬੜੀ।
ਆਹ ਰੇਲ ਗੱਡੀ ਦਾ ਡੱਬਾ ਹੀ ਆ ਕੇ ਹਿਸਾਬ ਨਾਲ।
ਠੀਕ ਹੈ ਠੀਕ ਹੈ। ਲਓ ਬਾਈ, ਲਾਗੇ ਤੋਂ ਤੁਹਾਨੂੰ ਥਣ ਭਾਂਡਾ ਤੇ ਮਿਲਕ ਵੈਨ ਦਿਖਾਉਂਦੇ ਆ, ਬੜੀ ਮੋਟੀ ਲੱਗੀ ਆ।
ਇਹ ਵੀ ਜੀ ਐ ਪੂਰੀ ਠੰਡੀ ਧੀਰੀ ਆ ਇਸ ਟਾਈਮ ਤੇ, ਮੰਨ ਲਓ ਵੀ ਕੈਮਰੇ ਤੇ ਕਰਕੇ ਡਰ ਆਉਂਦਾ ਹੀ ਆ, ਤੇ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੰਨ ਲਓ ਆਪਣੀ ਤਸੱਲੀ ਕਰੇ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ। ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਅੱਜ ਵੈੜ ਸੂਈ ਹੋਵੇ, ਤੁਹਾਨੂੰ ਦੱਸਿਆ ਵੀ ਦੋ ਲੱਖ ਰੁਪਏ ਦੀ ਪੂਰੀ ਵੈੜ ਆ।
ਹਾਂਜੀ।
ਮੁੱਲ ਜੋ ਮਰਜ਼ੀ ਬੰਦਾ ਕਰਦਾ ਰਹੇ।
ਅੱਛਾ ਜੀ।
ਤੇ ਆਪਾਂ ਚਲੋ ਹੁਣ ਭਾਅ ਨਾ ਲਈਏ, ਭਾਅ ਨਾ ਦੇ ਦੇਣੀ ਹੈ।
ਠੀਕ ਹੈ ਠੀਕ ਹੈ ਜੀ।
ਤੇ ਇਹਦਾ ਮੁੱਲ ਵੀਰ ਜੀ ਭਾਵੇਂ ਕਰ ਲਓ ਨੱਬੇ ਪਚਾਨਵੇਂ ਜਿੰਨਾ ਮਰਜ਼ੀ, ਇਹ ਲਾਸਟ ਹਾਂ ਨਾ ਜੈਸ ਨੋ ਜਿਹੜੀ ਆ ਦੋ ਸੌ ਰੁਪਏ ਛੋਟ ਵਾਲੀ ਗੱਲ, ਪਝੱਤਰ ਹਜ਼ਾਰ ਦੀ ਵੈੜ ਦੇਣੀ ਆ ਇਸ ਟਾਈਮ ਤੇ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਚ ਚੰਗੇ ਤਕੜੇ ਕੱਦ ਕਾਠ ਦੀ ਮਾਲਕਣ ਆ ਵੈੜ।
ਮੈਂ ਨਾ ਵੀਰ ਜੀ ਦੋ ਲੱਖ ਰੁਪਏ ਦੀ ਵੈੜ ਜਿੱਥੇ ਮਰਜ਼ੀ ਕੋਈ ਖਿਲਾਰ ਕੇ ਲਲਕਾਰ ਕੇ ਵੇਚ ਦੇ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਸਾਢੇ ਪੰਜ ਫੁੱਟ ਦੇ ਲਾਗੇ ਬੰਨੇ ਮਨਾਂ ਨਾਲ ਹਾਈਟ ਹੋਣੀ ਇਹਦੀ।
ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਇਹ ਮੈਂ ਦੇ ਬਾਰੇ।
ਇਹ ਵੀਰ ਜੀ ਸੂਈ ਨੂੰ ਆਪਾਂ ਨਹੀਂ ਕੁਝ ਕਹਿ ਸਕਦੇ ਕਿੰਨਾ ਟਾਈਮ ਸੂਈ ਨੂੰ ਹੋਇਆ ਹੋਵੇ, ਤੇ ਅੱਜ ਮੰਨ ਲਓ ਵੀ ਮਹੀਂ ਬੋਲੀ ਆ ਤੇ ਨਾਲੇ ਜੇ ਕਿਤੇ ਨੇ ਕੋਈ ਵੀਰ ਭਰਾ ਖੜ ਕੇ ਤੇ ਆਪਣੇ ਘਰ ਟੀਕਾ ਲਵਾ ਸਕਦਾ ਵਾ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਸੱਜਰ ਨੇ ਦੁੱਧ ਉਹ ਕਹਿੰਦੇ ਵੀ ਅਸੀਂ ਇਹਦੇ ਥੱਲੋਂ ਵੀਹ ਬਾਈ ਲੀਟਰ ਚੋਇਆ, ਤੇ ਦੋ ਲੱਖ ਤੇ ਪਝੱਤਰ ਹਜ਼ਾਰ ਦੀ ਵੀਰ ਜੀ ਇਹ ਮੱਝ ਆਈ ਆ, ਬਾਈ ਲੀਟਰ ਦੁੱਧ ਬਣਾ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਸੂਆ ਇਹ ਮਤਲਬ ਕਿੰਨਾ ਸੂਈ ਏ?
ਇਹ ਵੀਰ ਜੀ ਸੂਏ ਮੈਂ ਕਹਿ ਦੱਸਦਾ ਆਪਾਂ ਵੀ ਕੁਝ ਕਹਿ ਨਹੀਂ ਸਕਦੇ ਇਹਨੂੰ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ।
ਨਹੀਂ ਨਹੀਂ, ਕਿੰਨਵਾ ਸੂਆ ਸੂਈ ਹੈ ਮਤਲਬ?
ਮੰਨ ਲਓ ਦੂਜਾ ਸੂਈ ਆ, ਤੀਜੇ ਨੂੰ ਗਾਂ ਆਪਣੇ ਮੰਨ ਲਓ ਤਿਆਰ ਹੋ ਜੂਗੀ ਗਾਂ ਨੂੰ। ਇਸ ਟਾਈਮ ਤੇ ਵੀਰ ਜੀ ਅੱਠ ਲੀਟਰ ਦੁੱਧ ਆਪਾਂ ਹੋਊਗਾ, ਨੌ ਲੀਟਰ ਆਪਾਂ ਅੱਠ ਲੀਟਰ ਕਰਕੇ ਦੇਣੀ ਹੈ।
ਅੱਛਾ ਅੱਛਾ ਜੀ।
ਤੇ ਕੱਦ ਵਜਨ ਵੇਖੋ ਮਹੀਂ ਦਾ, ਤੇ ਥਣ ਭਾਂਡਾ ਵੇਖ ਕੇ ਅੰਦਾਜ਼ਾ ਲਾ ਲੈਣਾ ਕਿਸੇ ਵੀਰ ਭਰਾ ਨੇ ਵੀ ਦੁੱਧ ਦਿੱਤਾ ਕਿ ਨਹੀਂ ਦਿੱਤਾ ਇਹਨੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ, ਜੈਡ ਬਲੈਕ ਆ ਗਈ ਆ ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਤਗੜੀ ਆ।
ਵੇਖੋ ਲੇਵਾ ਵੇਖੋ ਵੀਰ ਜੀ ਥੱਲੇ।
ਕਰੋ ਜੀ ਚੈੱਕ ਥੱਲੇੋਂ ਥਣ ਭਾਂਡਾ।
ਹਨਾ ਵੀਰ ਹੋਣੀ ਕਹਿੰਦੇ ਵੀਹ ਬਾਈ ਲੀਟਰ ਦੁੱਧ ਸੀਗਾ ਜਿੱਦਣ।
ਅੱਛਾ ਜੀ।
ਤੇ
ਲਓ ਬਾਈ ਜੀ, ਕਰੋ ਚੈੱਕ, ਐਨ ਪੰਡਾਂ ਪਈਆਂ ਬਾਕੀ ਕਰਮਾਂ ਵਾਲੀ ਨੇ। ਤੇ ਇਸ ਟਾਈਮ ਜਿਹੜਾ ਮੌਕੇ ਤੇ ਅੱਠ ਨੌ ਲੀਟਰ ਦੁੱਧ ਬਿਲਕੁਲ ਤਿਆਰ ਆ ਤੇ ਥਣ ਥੁਣ ਵੀ ਬੜਾ ਚੰਗਾ ਲੱਗਾ।
ਵੀਰ ਜੀ ਬਾਹਰ ਆ ਵੀਰ, ਤੇ ਉਹਨੇ ਆਪਣੇ ਮੰਨ ਲਓ ਵੀ ਘਰੇ ਉਹਦੇ ਫਾਦਰ ਸਾਹਿਬ ਨੇ ਇੱਕੋ ਹੀ ਮਹੀਂ ਰੱਖੀ ਆ, ਤੇ ਉਹਨੇ ਬਾਹਰੋਂ ਹੀ ਮੇਰੇ ਨਾਲ ਸੌਦਾ ਕਰਕੇ ਤੇ ਉਹ ਮੇਰੇ ਕੋਲ ਵੱਡੀ ਮਹੀਂ ਲੈ ਗਿਆ ਵਾ ਤੇ ਇਹ ਦੇਤੀ ਹੈ ਵਿੱਚ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੀ ਬਣੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਉਹ ਕਹਿੰਦੇ ਵੇਖੀ ਮਹੀਂ ਅਸੀਂ ਰੱਖਦੇ ਨੇ, ਰੱਖਦੇ ਪੂਰੇ ਰਿਕਾਰਡ ਵਾਲੀ ਆ।
ਤੇ ਮਿਲਕ ਵੈਨ ਇਧਰਲੀ ਸਾਈਡ ਤੋਂ ਬਾਈ ਜੀ ਦਿਖਾਇਓ ਇਹਨੂੰ।
ਖਿੱਚੀ ਮਾੜੀ ਜਿਹੀ ਇਹਨੂੰ। ਮੈਂ ਖਿੱਚ।
ਆ ਕਰਿਓ ਬਾਈ ਆਨ ਮਾੜਾ ਜਿਹਾ ਇਹਨੂੰ, ਉਹ ਦਿਖਾਇਓ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਚੈੱਕ ਕਰਾਈਏ ਤੇ ਮਿਲਕ ਵੈਨ ਦਿਖਾਈਏ, ਬੜੀ ਚੰਗੀ ਲੱਗੀ ਆ।
ਇੱਧਰ ਚਾਨਣੇ ਕਰ ਲਓ, ਚਾਨਣੇ ਕਰ ਲਓ। ਚੱਲ ਇੱਧਰ ਰੱਖੋ ਭਾਈ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਾਕੀ ਨਾੜਾਂ ਨੂੜਾਂ ਵੀ ਆ ਗਈਆਂ ਹਵਾਨੇ ਤੇ ਚੰਗੀਆਂ।
ਮੈਂ ਨਾ ਲੇਖਾ ਹੀ ਕੋਈ ਨਹੀਂ ਤੇ ਜਿੱਦਣ ਕਦੇ ਸੱਜਰ ਹੋਊਗੀ ਵੀਰ ਜੀ ਥੱਲਿਓਂ ਮੈਂ ਨਾ ਵੇਖਣ ਨਹੀਂ ਦਿੰਦੀ ਹੋਣੀ ਕਿਸੇ ਨੂੰ, ਕੰਬਲ ਪਾ ਪਾ ਢੱਕਣੀ ਪੈਂਦੀ ਹੋਊਗੀ ਜੇ ਹਿਸਾਬ ਨਾਲ ਥਣ ਚੱਡਾ ਲੱਗਾ।
ਠੀਕ ਹੈ, ਠੀਕ ਹੈ ਜੀ। ਠੀਕ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਫੇਰ ਇੱਕ ਰਾਂ।
ਇਹਨੂੰ ਖਿੱਚ ਦੇ।
ਪੂਰੇ ਰਿਕਾਰਡ ਵਾਲੀ ਮਹੀਂ ਹੈਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਜੋਰ ਯਾਰ ਵੀ ਪੂਰਾ ਵੈਨ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਆਪਾਂ ਨਾ ਤੇ ਮੈਂ ਕਦੀ ਉਧਰਲੇ ਪਾਸੇ ਡੰਗਰ ਦਿੱਤਾ ਹੀ ਆ ਤੇ ਨਾ ਕਹਿੰਦੇ ਨਾ ਹੀ ਲੈਣਾ ਚਾਹੀਦਾ, ਪਰ ਫਿਰ ਵੀ ਵੀਰ ਭਰਾ ਨੂੰ ਕਿਸੇ ਨੂੰ ਸਮਝਾਉਣ ਦੇ ਤੌਰ ਤੇ ਨਾ, ਜੇ ਉਧਰ ਵੀ ਮਹੀਂ ਮੰਨੀ ਆ ਤੇ ਸੱਠ ਪੈਂਹਠ ਹਜ਼ਾਰ ਦੀ ਜਿੱਡਾ ਵੱਡਾ ਵਜਨ ਆ, ਪਰ ਆਪਾਂ ਲਾਲਚ ਨਹੀਂ ਕਰਨਾ, ਇੱਕੋ ਹੀ ਗੱਲ ਕਰਨੀ ਹੈ, ਕਿਸੇ ਨੂੰ ਸਾਂਭਣ ਵਾਲੇ ਨੂੰ ਦੇਣੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਕੋਈ ਵੀਰ ਭਰਾ ਗੱਲ ਲੱਗਾ ਰਹੂਗਾ ਨਾ ਮਹੀਂ ਦੇ, ਰੁਪਈਆ ਵੀਰ ਜੀ ਤਿੰਨ ਲੱਖ ਤੋਂ ਤਾਂ ਵੱਟੂ ਇੱਥੇ ਮੇਰੇ ਕੋਲ ਭਾਵੇਂ ਲਿਖ ਕੇ ਲੈ ਜੇ ਮਹੀਂ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਹੁਣ ਮੌਕੇ ਤੇ ਜਿਹੜਾ?
ਤੇ ਇਸ ਟਾਈਮ ਤੇ ਵੀਰ ਜੀ ਹਾਂ ਨਾ ਯਸ ਨੋ ਹੀ ਆ ਜਾਣੀ ਜਿਹੜੀ, ਉਹ ਆਪਾਂ ਪਚਵੰਜਾ ਹਜ਼ਾਰ ਦੀ ਦੇਣੀ ਆ, ਚੁਰੰਜਾ ਵਾਲਾ ਵੀਰ ਭਰਾ ਫੋਨ ਨਾ ਲਾਵੇ, ਦੋ ਸੌ ਰੁਪਈਆ ਛੋਟ ਹੀ ਕਰਨੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਵੰਜਾ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਤੇ ਕੱਦ ਕਾਠ ਬਹੁਤ ਹੀ ਤਕੜਾ ਵਾ। ਕਰੋ ਚੈੱਕ, ਬਾਕੀ ਥਣ ਲੇਵਾ ਬਿਲਕੁਲ ਨਾਰਮਲ ਰੇਟ ਆ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ, ਅਜੇ ਮੰਨ ਲਓ ਵੀ ਇਹਦੇ ਥੱਲੇ ਸੱਤ ਹੋ ਜੇ ਛੇ ਹੋ ਜੇ, ਇਸ ਟਾਈਮ ਤੇ ਦੁੱਧ ਦਿੰਦੇ ਹੀ ਆ।
ਅੱਛਾ ਜੀ। ਅੱਛਾ ਜੀ।
ਸੱਤਾਂ ਮਹੀਨਿਆਂ ਨੂੰ ਗਾਂਹ ਪਹੁੰਚ ਚੱਲੀ ਆ, ਸਾਢੇ ਛੇ ਮਹੀਨੇ ਹੋ ਗਏ ਸੱਤਵਾਂ ਜਾਣ ਦਿਆ ਇਹਨੂੰ।
ਠੀਕ ਹੈ, ਠੀਕ। ਅੱਛਾ ਜੀ।
ਤੇ ਚੈੱਕ ਕੋਲ ਖਲੋ ਕੇ ਆਪਾਂ ਚੈੱਕ ਕਰਵਾ ਕੇ ਡਾਕਟਰ ਤੋਂ ਲਿਆਂਦੀ ਆ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਖੋਲਿਓ ਬਾਈ ਜੀ ਇਹਨੂੰ ਫਿਰ। ਆ ਧਰਮਵੀਰ ਖੋਲੀ।
ਨਹੀਂ, ਪੰਮਾ।
ਪੰਮਾ ਕੇ ਧਰਮਾ?
ਧਰਮਾ ਦੂਜੇ ਦਾ ਨਾਂ ਹੈ, ਪੰਮਾ ਇਹਦਾ ਨਾਂ।
ਉਹ ਇਹਦੇ ਬੜੇ ਨਾਂ ਆ, ਚਲੋ ਤੁਸੀਂ ਖੋਲ ਕੇ ਵਿਖਾਓ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ। ਤੇ ਬਾਈ ਸੱਜਰ ਦਾ ਕਿੰਨਾ ਕੁ ਰਿਕਾਰਡ ਇਹਦਾ ਫਿਰ?
ਇਹਨੇ ਵੀਰ ਜੀ ਦੁੱਧ ਉਹ ਕਹਿੰਦੇ ਵੀ ਚੌਦਾਂ ਕੁ ਲੀਟਰ ਅਸੀਂ ਚੋਂਦੇ ਰਹੇ ਆ। ਬਾਕੀ ਥਣ ਲੇਵਾ ਵੇਖ ਕੇ ਵੇਖੋ ਵੀਰ ਭਰਾਵਾਂ ਨੇ ਆਪੇ ਅੰਦਾਜ਼ਾ ਲਾ ਲੈਣਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਐਨ ਸਿੰਗਲ ਹੱਡੀ ਆ ਗਈ ਆ ਤੇ ਕਰੋ ਚੈੱਕ।
ਵੱਡੀ ਆ ਮਹੀਂ, ਕੱਦ ਵਜਨ ਦੀ ਪੂਰੀ ਬੋਲਿਆ।
ਬਾਕੀ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ। ਤੇ ਇਸ ਟਾਈਮ ਜਿਹੜੀ ਸੱਤਾਂ ਮਹੀਨਿਆਂ ਦੀ ਬਾਈ?
ਹਾਂਜੀ, ਸਤਵਾਂ ਜਾਣਦੇ ਆ ਵੀਰ ਜੀ।
ਸੱਤ, ਠੀਕ ਹੈ, ਠੀਕ ਹੈ। ਲਓ ਜੀ, ਸੱਤਵਾਂ ਜਿਹੜਾ ਮਹੀਨਾ ਜਾਣ ਦਿਆ ਇਹਨੂੰ, ਤੇ ਇਸ ਟਾਈਮ ਜਿਹੜਾ ਮੌਕੇ ਤੇ ਸੱਤ ਅੱਠ ਲੀਟਰ ਦੀ ਦੁੱਧ ਤਿਆਰ।
ਨਹੀਂ, ਸੱਤ ਅੱਠ ਲੀਟਰ ਛੇਆਂ ਦੀ ਵੀਰ ਜੀ ਗਾਰੰਟੀ ਦੇਣੀ ਆਪਾਂ, ਹੈਗਾ ਸੱਤ ਆ, ਆਪਾਂ ਛੇਆਂ ਦੀ ਗਾਰੰਟੀ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਛੇ ਲੀਟਰ ਦੀ ਫੁੱਲ ਗਰੰਟੀ ਆ।
ਪਾਣੀ ਪੀਣਾ ਮੱਝ ਨੇ,
ਪਾਣੀ ਸਾਰੀਆਂ ਮਈਆਂ ਨੇ ਪੀਣਾ।
ਤੇ ਚੱਲ ਕੋਈ ਕੋਈ ਗੱਲ ਨਹੀਂ, ਲਾ ਦਿਓ ਬਾਅਦ ਚ।
ਚਲੋ ਬਾਅਦ ਚ ਢਾ ਲੈਨੇ ਆ, ਕੋਈ ਨਹੀਂ।
ਲਓ ਬਾਈ ਜੀ, ਕਰੋ ਚੈੱਕ, ਕੱਦ ਵਜਨ ਬਹੁਤ ਹੀ ਚੰਗਾ ਵਾ ਤੇ ਸੱਜਰ ਦਾ ਵੀ ਮਿਲਕ ਰਿਕਾਰਡ ਬਹੁਤ ਹੀ ਚੰਗਾ, ਚੌਦਾਂ ਲੀਟਰ ਬਾਈ ਹੁਣੀ ਦੱਸਦੇ ਆ। ਤੇ ਬਾਕੀ ਥਣਾਂ ਦਾ ਸਾਈਜ਼ ਆ ਵੀ ਲਾਗੇ ਤੋਂ ਚੈੱਕ ਕਰਾਉਣੇ ਐਨ ਗਿੱਟ ਗਿੱਟ ਤੇ ਥਣ ਜਾਣ ਦਿਆ ਵਾ। ਤੇ ਕਰੋ ਚੈੱਕ ਜੀ ਲਾਗੇ ਤੋਂ। ਤੇ ਇਹਦਾ ਮੁੱਲ ਬਾਈ ਫਿਰ ਕੀ ਕਰਨਾ?
ਇਹਦਾ ਵੀਰ ਜੀ ਮੁੱਲ ਜਦੋਂ ਪਿੰਡਾਂ 'ਚ ਖਰੀਦਾ ਜੇ ਨਾ, ਇਹ ਉਦਾਂ ਮੈਂ ਪੂਰਾ ਦਿਨ ਸਵੇਰੇ ਛੇ ਵਜੇ ਤੋਂ ਲੈ ਕੇ ਤੇ ਸ਼ਾਮਾਂ ਦੇ ਛੇ ਵਜੇ ਤੱਕ ਇਹੋ ਹੀ ਮਹੀਂ ਲਈ ਜੇ।
ਹਾਂਜੀ। ਅੱਛਾ ਜੀ, ਕੋਈ
ਇੰਨੇ ਪਿੰਡ ਫਿਰੇ ਆ ਤੇ ਮਹੀਂ ਨਹੀਂ ਬਾਹਰ ਲੱਭੀ ਕੋਈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮੁੱਲ ਤੇ ਬੜੇ ਹੁਣ ਬਾਹਰ ਤਿੱਖੇ ਹੋ ਗਏ ਜੇ, ਤੇ ਪੂਰੇ ਜਾਨ ਨਾਲ ਮਾਲ ਲੈਣਾ ਪੈਂਦਾ।
ਅੱਛਾ ਜੀ,
ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, ਇਹ ਲਾਸਟ ਮਹੀਂ ਦੇ ਦਈਏ ਆਪਾਂ, ਹਾਂ ਨਹੀਂ ਆ ਨਾ ਜਿਹੜੀ ਪਝੱਤਰ ਦੀ ਦੇ ਦਈਏ, ਕਰ ਦਈਏ ਮਾਨਤਾਨ ਕੋਈ।
ਠੀਕ ਹੈ, ਠੀਕ ਹੈ ਜੀ। ਪਝੱਤਰ ਦੀ ਕਰ ਦੋ ਮਾਨਤਾਨ ਥੋੜਾ ਪਤਾ ਜਿਹਾ ਕੀ ਕਰ ਸਕਦੇ।
ਇਹਦਾ ਵੀਰ ਜੀ ਸੱਤਰ ਹਜ਼ਾਰ ਰੁਪਈਆ ਛੱਡ ਦਾਂਗੇ।
ਲਓ ਬਾਜੀ, ਸੱਤਰ ਹਜ਼ਾਰ ਚੋਂ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਛੱਡ ਦਾਂ।
ਹਾਂਜੀ, ਤੇ ਦੋ ਸੌ ਰੁਪਈਆ ਫਿਰ ਵੀ ਛੋੜ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਵੀ ਉਣੱਤਰ ਹਜ਼ਾਰ ਚ ਵੀ ਦੋ ਸੌ ਰੁਪਈਆ ਛੋੜ।
ਹਾਂਜੀ, ਦੋ ਸੌ ਰੁਪਈਆ ਛੋੜ ਕਰਾਂਗੇ, ਦੋ ਸੌ ਨਹੀਂ, ਦੋ ਸੌ ਨਹੀਂ ਆਪਾਂ ਛੱਡਣਾ।
ਤੇ ਆ ਜਾਓ ਬਾਈ ਚੌਥੇ ਨੰਬਰ ਤੇ। ਬਾਈ ਦੱਸਿਓ ਆਹ ਝੋਟੀ ਬਾਰੇ।
ਇਹਦਾ ਤੇ ਵੀਰ ਜੀ ਪੁੱਛਣ ਦੀ ਤੇ ਦੱਸਣ ਦੀ ਮੇਰੇ ਖਿਆਲ ਨਾਲ ਲੋੜ ਹੀ ਨਹੀਂ ਪੈਣੀ, ਤੇ ਆਪਾਂ ਖੋਲ ਕੇ ਵਿਖਾਈਏ ਤੇ ਆਪੇ ਪਤਾ ਲੱਗ ਜਾਣਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹੋ ਜਿਹਾ ਤਾਂ ਹੁਣ ਵੀਰ ਜੀ ਏਡੀਆਂ ਝੋਟੀਆਂ ਦਾ ਨਾ ਮੰਡੀ ਦੇ ਵਿੱਚ ਕਿਸੇ ਨੇ ਪੰਜ ਮੰਗਣਾ ਤੇ ਕਿਸੇ ਨੇ ਸੱਤ ਤੇ ਕਿਸੇ ਨੇ ਦਸ, ਪਰ ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਬਿਲਕੁਲ ਜਾਇਜ਼ ਰੇਟ ਤੇ ਦੇ ਦੇਣੀ ਆ।
ਅੱਛਾ ਜੀ, ਹਾਂਜੀ,
ਇਹਦੇ ਵੀਰ ਜੀ ਮਈ ਦੇ ਦਿਨ ਪੂਰੇ ਹੋਣੇ ਜੇ ਵੀਹ ਤਰੀਕ ਨੂੰ।
ਠੀਕ ਹੈ, ਠੀਕ। ਅੱਛਾ ਜੀ,
ਹਾਂਜੀ, ਤੇ ਉੱਤੇ ਲੈ ਜੇ ਕੋਈ ਕਰਮਾਂ ਵਾਲੀ, ਮੰਨ ਲਓ ਪੰਜ ਲੈ ਜੇ, ਸੱਤ ਲੈ ਜੇ, ਕਿਉਂਕਿ ਮਈ ਜਾਨ ਚ ਆ ਪੂਰੀ ਝੋਟੀ।
ਅੱਛਾ ਜੀ, ਅੱਛਾ ਜੀ,
ਤੇ ਇਹ ਪਹਿਲੇ ਸੂਏ ਵੀਰ ਜੀ ਉਧਰੋਂ ਆਈ ਸੀ ਹਰਿਆਣਿਓਂ, ਇਹਨੇ ਦਿੱਤਾ ਸੀ ਸਤਾਰਾਂ ਲੀਟਰ ਦੁੱਧ।
ਅੱਛਾ ਜੀ,
ਐਰਕੀ ਝੋਟੀ ਕੋਲ ਮੰਨ ਲਓ ਵੀ ਅਠਾਰਾਂ ਉੱਨੀ ਕਿਲੋ ਦੀ ਉਮੀਦ ਆ ਝੋਟੀ ਦੇ, ਪਰ ਥਣ ਭਾਂਡਾ ਦੱਸਦਾ ਵੀ ਆ ਝੋਟੀ ਦੁੱਧ ਦਊਗੀ।
ਠੀਕ ਹੈ, ਠੀਕ ਹੈ।
ਇਹ ਆਪਣੇ ਰਿਸ਼ਤੇਦਾਰਾਂ ਕੋਲ ਲਈ ਆ, ਆਪ ਹੀ ਝੋਟੀ ਹਿਸਾਬ ਨਾਲ ਉਹਨਾਂ ਨੂੰ ਪਿਛਲੇ ਸੂਏ ਮੰਨ ਲਓ ਪਹਿਲੇ ਸੂਏ ਦਵਾਈ ਸੀ ਆਪਾਂ, ਉਧਰੋਂ ਨਾਲ ਗਿਆ ਮੈਨੂੰ ਖੜਿਆ ਸੀ ਉਹਨਾਂ ਨੇ।
ਲਓ ਬਾਈ ਜੀ, ਹਰਿਆਣੇ ਦੀ ਝੋਟੀ। ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਤੇ ਖੋਲ ਕੇ ਵਿਖਾਓ ਆਪਾਂ।
ਤੇ ਕੱਦ ਕਾਠ ਸੱਜਣੋ ਬਹੁਤ ਹੀ ਤਗੜਾ ਵਾ ਝੋਟੀ ਦਾ। ਤੇ ਦੂਜੇ ਸੂਏ ਦੀ ਗਾਂ ਗੱਭਣ ਆ, ਬਿਲਕੁਲ ਤਿਆਰ ਆ।
ਇਹ ਪਹਿਲਣ ਵੀਰ ਜੀ ਉਧਰੋਂ ਆਪਾਂ ਦਵਾ ਕੇ ਲਿਆਂਦੀ, ਦੋ ਦਸ ਦੀ ਦਵਾ ਕੇ ਲਿਆਂਦੀ ਸੀ। ਤੇ ਪਹਿਲਣ ਨੇ ਸੋਲਾਂ ਸਤਾਰਾਂ ਕਿਲੋ ਇਹਨੇ ਦੁੱਧ ਭਰਤਾ ਸੀ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ। ਤੇ ਸਿੰਗ ਸੁੰਗ ਐਨ ਨਿਗਾ ਨਿਗਾ ਜਿਹਾ ਸਿੰਗ ਲੱਗਾ ਵਾ।
ਮੈਂ ਨਾ ਵੀਰ ਜੀ ਉਂਗਲ ਨਹੀਂ ਕਰਨ ਦਿੰਦੀ ਝੋਟੀ ਕਿਸੇ ਨੂੰ,
ਕਰੋ ਜੀ ਚੈੱਕ। ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਤੇ।
ਤੇ ਜਦੋਂ ਕਰਮਾਂ ਵਾਲੀ ਥੱਲਿਓਂ ਜਦੋਂ ਪੂਰੇ ਦਿਨਾਂ ਤੇ ਆ ਗਈ ਨਾ ਝੋਟੀ, ਤੇ ਪੰਜ ਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ, ਕੱਦ ਕੁੱਦ ਵਿੱਚ ਕੋਈ ਸ਼ੱਕ ਨਹੀਂ, ਐਨ ਤਗੜੇ ਕੱਦ ਕਾਠ ਵਾਲੀ ਆ। ਤੇ ਦੂਜਾ ਸੂਆ ਇਹਨੇ ਸੂਣਾ ਹੋਣਾ ਤੇ।
ਮੈਂ ਨਾ ਨਗੀਨਾ ਵੀਰ ਜੀ, ਜਿਹਨੂੰ ਡਾਇਮੰਡ ਪੀਸ ਕਹਿ ਦਿੰਦੇ, ਉਹ ਚੀਜ਼ ਆ ਕੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿਓਰ ਮੋਹਰਾ ਨਸਲ ਦੀ
ਜੇ ਕੋਈ ਵੀਰ ਭਰਾ ਮੰਨ ਲਓ ਖੜੂਗਾ ਤੇ
ਆ ਫੜੀ ਝੋਟੀ ਆਪ।
ਜਿਹਨੂੰ ਆਪਾਂ ਕਹਿ ਦਾਂਗੇ।
ਬੰਦ ਕਰ ਲਓ।
ਚੱਲ।
ਲਓ ਬਾਈ ਜੀ, ਕਰੋ, ਥੋੜਾ ਜਿਹਾ ਡਰ ਗਈ ਸਾਡੇ ਕੋਲੋਂ। ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਲਓ ਬਾਈ ਜੀ, ਐ ਪਤਲੇ ਚੰਮ ਵਾਲੀ ਤੇ ਨਾੜਾਂ ਨੂੜਾਂ ਸਾਰੇ ਚੰਮ ਤੇ ਦਿਖਣ ਡੀਆਂ ਵਾ।
ਮਾਹੌਲ ਮਾਹੌਲ ਦਾ ਵੀਰ ਜੀ ਫਰਕ ਹੋ ਜਾਂਦਾ ਇੱਥੇ, ਤੁਹਾਨੂੰ ਪਤਾ ਡਰ ਜਾਂਦਾ ਡੰਗਰ ਕਿਸੇ ਵੇਲੇ।
ਲਓ ਬਾਈ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਥਣ ਭਾਂਡਾ ਜੀ। ਦਿਨ ਲੈ ਜੂਗੀ ਦਸ ਬਾਰਾਂ ਹੋਰ
ਅਜੇ ਲੈ ਜਾਣੇ ਵੀਰ ਜੀ, ਬਹੁਤ ਬਾਨਾ ਝੋਟੀ ਨੇ ਤੇ
ਤੇ ਬਾਕੀ ਬਣ ਬਣ ਕਮਲੀ ਹੋ ਜੂਗੀ। ਬਾਕੀ ਢਿੱਲਾ ਢਿੱਲਾ ਜਿਹੜੀਆਂ ਹਵਾਨੇ ਤੇ ਬਹੁਤ ਹੀ ਜ਼ਿਆਦਾ ਵਾ।
ਥਣ ਭਾਂਡਾ ਵਿਖਾ ਦਿਓ ਇੱਕ ਵਾਰੀ।
ਲਓ ਬਾਈ ਜੀ, ਕਰੋ ਚੈੱਕ। ਤੇ ਹਨੇਰਾ ਥੋੜਾ ਜਿਹਾ ਜ਼ਰੂਰ ਸਾਨੂੰ ਹੋ ਗਿਆ ਵਾ,
ਤੇ ਰਹਿਣ ਦੇ, ਕੋਈ ਨਹੀਂ।
ਕੋਈ ਗੱਲ
ਤੇ ਲੈਟ ਮਾੜੀ ਜਿਹੀ ਜਗਾ ਕੇ ਦਿਖਾ ਦੇਣੀ ਤੇ।
ਤਾਂ ਪਰੇ ਹੋ ਜਾ ਮਾੜਾ ਜਿਹਾ।
ਚੱਲ ਕੋਈ ਗੱਲ ਨੀ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਆਪਾਂ ਵੀ ਮੰਡੀਆਂ ਦਾ ਹੀ ਕਰ ਲਈਏ, ਮੰਗ ਲਈਏ ਸੱਤ ਲੱਖ ਰੁਪਈਆ। ਹਾਂਜੀ,
ਨਹੀਂ, ਆਪਾਂ ਫਿਰ ਫਰਕ ਕੀ ਰਾਏ ਨਾ।
ਆਪਾਂ ਬਜਾਇਜ਼ ਕਰ ਲਈਏ, ਡਰਦੀ ਤੁਹਾਡੇ ਤੋਂ।
ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਕਰਾਉਣ ਨੂੰ ਭਾਵੇਂ ਤੁਸੀਂ ਤਿੰਨ ਕਰਾ ਲਓ, ਢਾਈ ਕਰਾ ਲਓ, ਇੱਕੋ ਹੀ ਇਸ ਟਾਈਮ ਤੇ ਮੰਨ ਲਓ ਵੀ ਤਿਆਰ ਦਾ ਮੁੱਲ ਹੋਰ ਹੋ ਜਾਊਗਾ ਸੂਣ ਤੋਂ ਬਾਅਦ, ਫਿਰ ਤੇ ਆਪਾਂ ਆਪਣੀ ਮਰਜ਼ੀ ਨਾਲ ਵੇਚਾਂਗੇ ਝੋਟੀ।
ਅੱਛਾ ਜੀ। ਅੱਛਾ ਜੀ।
ਇਸ ਟਾਈਮ ਤੇ ਵੀਰ ਜੀ ਮੁੱਲ ਜੋ ਮਰਜ਼ੀ ਇੱਕ ਅੱਸੀ ਦੀ ਝੋਟੀ ਦਵਾਂਗੇ, ਦੋ ਸੌ ਰੁਪਈਆ ਛੋਟ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇੱਕ ਲੱਖ ਅੱਸੀ ਹਜ਼ਾਰ ਦੀ, ਤੇ ਬਾਕੀ ਜੇ ਕਿਸੇ ਵੀਰ ਤੁਹਾਡੇ ਤਿਆਰ ਹੋਈ ਲੈਣੀ ਤੇ ਉਹਦਾ ਮੁੱਲ ਫਿਰ ਉਸ ਹਿਸਾਬ ਨਾਲ ਬਾਈ ਹੁਣੀ ਕਹਿੰਦੇ ਕਿ ਕਰਾਂਗੇ।
ਉਸ ਉਸ ਹਿਸਾਬ ਨਾਲ ਹੋਊਗਾ ਵੀਰ ਜੀ, ਉਸ ਹਿਸਾਬ ਨਾਲ ਹੋਊਗਾ ਜੀ।
ਤੇ ਬਾਕੀ ਅਠਾਰਾਂ ਉੱਨੀ ਲੀਟਰ ਜਿਹੜਾ ਦੁੱਧ ਇਹਦੇ ਭਰੀ ਜਾਊਗੀ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ।
ਮੈਂ ਨਾ ਵੀਰ ਜੀ ਪਹਿਲੇ ਸੂਏ ਨੇ ਸੋਲਾਂ ਸਤਾਰਾਂ ਲੀਟਰ ਦਿੱਤਾ, ਇਹ ਅਠਾਰਾਂ ਉੱਨੀ ਲੀਟਰ ਤੇ ਮਾਮੂਲੀ ਗੱਲ ਹੈ ਯਾਰ ਕੀ ਇਹਦਾ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ, ਐਂਡ ਤੇ ਇੱਕ ਤੁਹਾਨੂੰ ਨਗੀ। ਲਓ ਬਾਈ, ਕਰੋ ਦਰਸ਼ਨ, ਤੁਹਾਨੂੰ ਐਂਡ ਤੇ ਇੱਕ ਨੀਲੀ ਰਾਵੀ ਦਾ ਨਗੀਨਾ ਦਿਖਾਉਂਦੇ ਆ। ਦੱਸਿਓ ਬਾਈ ਇਹਦੇ ਬਾਰੇ।
ਇਹਦਾ ਤੇ ਵੀਰ ਜੀ ਮੁੱਲ ਹੀ ਕੋਈ ਨਹੀਂ ਜੀ, ਇਹ ਵੀ ਉਹ ਗੱਲ ਹੈ ਢਾਈ ਤਿੰਨ ਲੱਖ ਰੁਪਏ ਦੀ ਝੋਟੀ ਜੇ।
ਅੱਛਾ ਜੀ। ਅੱਛਾ ਜੀ।
ਤੇ ਲਿਆਂਦੀ ਤੇ ਮੈਂ ਵੈਸੇ ਘਰ ਵਾਸਤੇ ਆ, ਇੱਕ ਇਹਨਾਂ ਚੋਂ ਵੇਚ ਦੇਣੀ, ਇੱਕ ਮੇਰੇ ਕੋਲ ਨੀਲੀ ਰਾਵੀ ਦੀ ਹੈਗੀ ਆ ਟੇਢੇ ਕੱਟ ਵਾਲੀ, ਜਾਂ ਉਹ ਵੇਚ ਦਾਂਗੇ ਜਾਂ ਇਹ, ਦੋਵੇਂ ਅੱਜ ਪਾ ਦਿੰਦੇ ਵੀਡੀਓ 'ਚ ਆਪਾਂ।
ਅੱਛਾ ਜੀ। ਅੱਛਾ ਜੀ।
ਤੇ ਇਹ ਵੀਰ ਜੀ ਸਾਢੇ ਤਿੰਨ ਮਹੀਨੇ ਦੀ ਗੱਭਣ ਆ, ਦਸ ਲੀਟਰ ਦੁੱਧ ਆ।
ਅੱਛਾ ਜੀ।
ਤੇ ਦੂਜੇ ਸੂਏ ਨੂੰ ਮੰਨ ਲਓ ਵੀ ਗੱਭਣ ਗਾਂ ਅਜੇ ਵੀ ਛਿੱਗੀ ਦੰਦੀ ਖਲੋਤੀ ਆ, ਚੌਗੀ ਪਹਿਲਣ ਸੂਈ ਆ।
ਅੱਛਾ ਜੀ।
ਹਾਂਜੀ, ਤੇ ਅਜੇ ਛਿੱਗੀ ਦੰਦੀ ਖਲੋਤੀ ਆ ਝੋਟੀ ਦੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਤਗੜਾ ਵਾ
ਬਹੁਤ ਜ਼ਿਆਦੀ ਵੀਰ ਜੀ,
ਡਿਟੇਲ
ਤੇ
ਢਾਈ ਤਿੰਨ ਲੱਖ ਰੁਪਏ ਦੀ ਝੋਟੀ ਆ ਘੱਟ ਤੋਂ ਘੱਟ ਇਹ। ਸਾਢੇ ਤਿੰਨ ਮਹੀਨੇ ਦੀ ਗੱਭਣ ਤੇ ਦਸ ਲੀਟਰ ਦੁੱਧ।
ਸਿੰਗਲ ਹੱਡੀ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਹਾਂਜੀ, ਬਾਕੀ ਫੇਸ ਕੁਆਲਿਟੀ ਵਿਖਾਓ ਤੁਸੀਂ।
ਬਾਕੀ ਫੇਸ ਕੁਆਲਿਟੀ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਤੇ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਬਈ ਸੱਜਰ ਨੇ ਕਿੰਨਾ ਭਰਿਆ ਫਿਰ?
ਸੱਜਣ ਨੇ ਵੀ ਜੀ ਇਹਨੇ ਪਹਿਲਣ ਨਹੀਂ ਦੁੱਧ ਚੌਦਾਂ ਕਿਲੋ ਭਰਿਆ ਜੇ, ਹੁਣ ਗਾਂ ਦੂਜੇ ਨੂੰ ਗੱਭਣ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਿਲੇ ਸੂਏ
ਹਾਂਜੀ,
ਆਉਣ ਲੈ ਮੜਾ ਜੀ।
ਇਹਨੇ ਦੁੱਧ ਜਿਹੜਾ ਚੌਦਾਂ ਲੀਟਰ ਦਿੱਤਾ ਵਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਨਿਸ਼ਾਨੀਆਂ ਵੀ ਜਿਹੜੀਆਂ ਸਾਰੀਆਂ ਹੀ ਕਵਰ ਕਰਦੀਆਂ।
ਥੋੜਾ ਪੁੱਤ ਤੂੰ ਹੌਲੀ ਤੁਰਿਆ ਕਰ, ਫਿਰ ਡੰਗਰ ਵੀ ਹੌਲੀ ਤੁਰਦਾ।
ਤੇ ਕਰੋ ਜੀ ਫੇਸ ਕੁਆਲਿਟੀ ਤੁਸੀਂ ਚੈੱਕ।
ਮੈਂ ਨਾ ਜਿੱਦਣ ਵੀਰ ਜੀ ਦੂਜੇ ਸੂਏ ਨੂੰ ਝੋਟੀ ਢਾਈ ਲੱਖ ਰੁਪਏ ਦੀ ਜਿੱਥੇ ਮਰਜ਼ੀ ਲਲਕਾਰ ਕੇ ਕੋਈ ਵੀਰ ਭਰਾ ਵੇਚ ਲੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੋਈ ਸ਼ੱਕ ਨਹੀਂ ਤੇ ਐਨ ਸਿੰਗਲ ਹੱਡੀ ਆ ਤੇ ਥਣ ਥੁਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ। ਕਰੋ ਚੈੱਕ ਲਾਗੇ ਤੋਂ।
ਚੌਦਾਂ ਲੀਟਰ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ ਤੇ ਇਸ ਟਾਈਮ ਜਿਹੜੀ ਹੈਗੀ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਤੇ ਦਸ ਲੀਟਰ ਦੁੱਧ ਬਿਲਕੁਲ ਤਿਆਰ ਆ।
ਹਾਂਜੀ।
ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਅੱਜ ਦੇ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਆ ਕਿ ਚਲੋ ਆਪਾਂ ਜਾਇਜ਼ ਹੀ ਦੇ ਦੇਣੀ ਆ, ਗਾਂਹ ਨੂੰ ਤੇ ਅਗਲੇ ਸੂਏ ਨੂੰ ਜਿੰਨੇ ਮਰਜ਼ੀ ਬੱਤੀ ਚੱਲ ਗਈ ਜੇ।
ਅੱਛਾ ਜੀ,
ਚਲੋ ਚਲੋ।
ਲਾਈਟ ਜਗਾ ਲੈਂਦੇ, ਕੋਈ ਗੱਲ ਨਹੀਂ।
ਚੱਕ ਕਰ।
ਲਓ ਜੀ, ਲਾਈਟ ਜਿਹੜੀ ਫਿਰ ਚੱਲ ਗਈ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕਿ ਲਾਈਟ ਲੂਟ ਦਾ ਥੋੜਾ ਜਿਹਾ।
ਚਲੋ ਕੋਈ ਗੱਲ ਨਹੀਂ, ਆਪਣੀ ਵਿਖਾਈ ਗਈ ਆ ਤੋਰ ਕੇ।
ਹਾਂਜੀ।
ਤੇ ਰੇਟ ਵੀਰ ਜੀ ਇਹਦਾ ਜੋ ਮਰਜ਼ੀ ਕਰੀਏ, ਭਾਵੇਂ ਡੇਢ ਕਰਾ ਲਓ ਭਾਵੇਂ ਇੱਕ ਤੀਹ ਕਰਾ ਲਓ, ਇਹ ਲਾਸਟ ਹਾਂ ਨਾ ਹੀ ਆ ਨਾ ਜਿਹੜੀ ਇਸ ਟਾਈਮ ਤੇ ਇੱਕ ਪੰਦਰਾਂ ਦੀ ਵੀਰ ਜੀ ਦੇਣੀ ਆ।
ਅੱਛਾ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ।
ਇਹ ਦੋ ਸੌ ਰੁਪਈਆ ਛੋੜ ਹੀ ਕਰ ਦੇਣੀ।
ਮੱਝ ਵੱਲ ਨੂੰ ਮਾਰੀ ਫੋਨ।
ਹਾਂਜੀ, ਆ ਵੇਖੋ।
ਲਓ ਬਾਈ ਜੀ, ਕਰੋ ਚੈੱਕ। ਤੇ ਲਾਈਟ ਜਿਹੜੀ ਥੋੜੀ ਜਿਹੀ ਬੰਦ ਹੋ ਗਈ ਹੈ, ਇਸ ਕਰਕੇ ਤਾਂ ਆਪਾਂ ਲਾਈਟ ਫੋਨ ਦੀਆਂ ਲਾਈਟਾਂ ਜਗਾਈਆਂ ਵਾ। ਤੇ ਇੱਕ ਲੱਖ ਪੰਦਰਾਂ ਹਜ਼ਾਰ ਚੋਂ ਦੋ ਸੌ ਰੁਪਇਆ ਬਾਈ।
ਤੇ ਕੋਈ ਨਹੀਂ ਵੀਰ ਜੀ, ਦਸ ਕੁ ਮਿੰਟ ਮੰਨ ਲਓ ਵੀ ਤੁਸੀਂ ਬੰਦ ਕਰ ਲਓ। ਹਾਂਜੀ, ਇੱਕ ਪੰਦਰਾਂ ਦੀ ਦੋ ਸੌ ਰੁਪਈਆ ਛੋੜ, ਦਸ ਕੁ ਮਿੰਟ ਬੰਦ ਕਰ ਲਓ, ਆਪਾਂ ਦੂਜੀ ਝੋਟੀ ਵੀ ਵਿਖਾਉਣੀ ਆ, ਉਹ ਲਾਈਟ ਲਾਈਟ ਆ ਜਾਂਦੀ ਦੋ ਚੌ ਮਿੰਟਾਂ 'ਚ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ, ਐਂਡ ਤੇ ਇੱਕ ਹੋਰ ਤੁਹਾਨੂੰ,
ਚੱਲ।
ਲਓ ਬਾਈ, ਐਂਡ ਤੇ ਇੱਕ ਹੋਰ ਤੁਹਾਨੂੰ ਆਪਾਂ ਝੋਟੀ ਦਿਖਾਉਂਦੇ ਆ।
ਹਾਂਜੀ, ਇਹ ਵੀਰ ਜੀ ਆਪਾਂ ਘਰ ਵਾਸਤੇ ਮੰਨ ਲਓ ਵੀ ਰੱਖੀ ਹੈ ਝੋਟੀ, ਫਿਰ ਜੇ ਇਹ ਅੱਗੇ ਵੀਰ ਭਰਾ ਦੇ ਪਸੰਦ ਹੁੰਦੀ ਫਿਰ ਆਪਾਂ ਉਹ ਰੱਖ ਲਾਂਗੇ ਘਰੇ।
ਦੱਸਿਓ ਬਾਈ ਇਹਦੀ ਡਿਟੇਲ। ਅੱਛਾ ਜੀ,
ਤੇ ਨੀਲੀ ਰਾਵੀ ਦੀ ਰਹਿਣ ਦੇ, ਖੋਲੀ ਨਾ ਇਹਨੂੰ, ਇਸ ਤਰ੍ਹਾਂ ਵਿਖਾ ਦਿੰਦੇ ਆਪਾਂ। ਖੋਲੀ ਨਾ, ਖੋਲੀ ਨਾ, ਪਿੱਛੇ ਹੋ ਜਾ, ਮਾੜਾ ਜਿਹਾ ਵਿਖਾ ਦਈਏ।
ਠੀਕ ਹੈ, ਠੀਕ ਹੈ। ਖੋਲਿਓ ਨਾ, ਚਲੋ ਰਹਿਣ ਦਿਓ ਬਾਈ।
ਇੱਧਰ ਦੇਖ ਲਓ ਵੀਰ ਜੀ, ਟੇਢਾ ਕੱਟ ਜੇ, ਸਿੰਗ 'ਚ ਵੀ ਨਿਸ਼ਾਨ, ਹਰ ਇੱਕ ਨਿਸ਼ਾਨੀ ਮੰਨ ਲਓ ਵੀ ਲੱਤਾਂ ਤੇ ਸਾਰਾ ਥਣ ਵੀ ਇੱਕ ਚਿੱਟਾ ਗੁਲਾਬੀ ਆ, ਤੇ ਹਰ ਇੱਕ ਨਿਸ਼ਾਨੀ ਹੈਗੇ ਆ।
ਤੇ ਅੱਛਾ ਜੀ, ਅੱਛਾ ਜੀ।
ਇਹਨੂੰ ਵੀਰ ਜੀ ਬਣੀ ਨੂੰ ਇੱਥੇ ਮੈਂ ਤਰੀਕ ਲਿਖੀ ਸੀ ਤੀਜੇ ਮਹੀਨੇ ਦੀ ਪੰਦਰਾਂ ਤਰੀਕ, ਹਾਂ ਇੱਥੇ ਲਿਖੀ ਸੀ ਕੰਧ ਤੇ ਮੈਂ ਇਹਨੂੰ ਮੰਨ ਲਓ ਟੀਕਾ ਭਰਾਏ ਨੂੰ ਇੰਨਾ ਟਾਈਮ ਹੋ ਗਿਆ ਜੇ।
ਲਓ ਬਾਈ ਜੀ, ਕਰੋ ਚੈੱਕ। ਟੇਢਾ ਕੱਟ ਤੇ ਮਣਕੀ ਅੱਖ ਆ ਗਈ ਆ। ਅੱਛਾ ਜੀ, ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਤੀਜੇ ਮਹੀਨੇ ਦੀ ਪੰਦਰਾਂ ਤਰੀਕ ਬਾਈ ਨੇ ਨੋਟ ਕੀਤੀ ਆ।
ਹਾਂਜੀ ਹਾਂਜੀ, ਇਹਨੂੰ ਵੀਰ ਜੀ ਟੀਕਾ ਭਰਿਆ ਜੇ, ਜੇ ਵੀਰ ਭਰਾ ਦੇ ਨਿਕਲ ਆਵੇ ਤੇ ਨਿਕਲ ਆਉਣੀ ਆ, ਝੋਟੀ ਖਲੋ ਗਈ ਆ ਸੌ ਪਰਸੈਂਟ।
ਅੱਛਾ ਜੀ,
ਤੇ ਇਹਦਾ ਵੀਰ ਜੀ ਰੇਟ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਪੂਰੇ ਵੱਡੇ ਕੱਦ ਵਜਣ ਵਾਲੀ ਆ ਝੋਟੀ।
ਲਓ ਬਾਈ ਜੀ, ਜੇ ਕਿਸੇ ਵੀਰ ਭਰਾ ਦੇ ਇਹ ਫਿੱਟ ਆਉਂਦੀ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂਜੀ ਹਾਂਜੀ, ਪੂਰੇ ਵੱਡੇ ਕੱਦ ਦੀ ਆ, ਚੰਗੀ ਝੋਟੀ ਬਣਨ ਵਾਲੀ ਹੈਗੇ।
ਤੇ ਬਾਕੀ ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਹਾਂਜੀ ਹਾਂਜੀ, ਹਰ ਇੱਕ ਨਿਸ਼ਾਨੀਆਂ ਵੀਰ ਜੀ
ਬਾਕੀ ਨਿਸ਼ਾਨੀਆਂ ਸਹੂਲਤਾਂ ਕੀ ਆ ਗਈਆਂ ਜੇ, ਕਰੋ ਜੀ ਚੈੱਕ।
ਸਾਰੀਆਂ ਸਾਰੀਆਂ,
ਤੇ ਥਣ ਗੁੱਲ ਵੀ ਬਹੁਤ ਚੰਗਾ ਲੱਗਾ ਵਾ, ਬਾਕੀ ਥੋੜਾ ਜਿਹਾ ਹਨੇਰਾ।
ਹਰ ਇੱਕ ਨਿਸ਼ਾਨੀ ਵੀਰ ਜੀ, ਸਿੰਗਾਂ ਤੱਕ ਨਿਸ਼ਾਨੀ ਹੈਗੀ ਆ ਤੇ ਸਿੰਘ ਵੀ ਗੁਲਾਬੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਕਰੋ ਬਾਈ ਸ਼ੇਰੇ ਦੇ ਨਾਲ ਕੰਟੈਕਟ। ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ।
ਤੇ ਇੱਕ ਵੀਰ ਜੀ ਆਪਣੇ ਕੋਲ ਨਾ ਦੂਜੇ ਬੱਕਰੀ ਦੇ ਬੱਚੇ ਆ ਤਿੰਨ, ਤੇ ਤਿੰਨਾਂ ਤਿੰਨਾਂ ਚੌਂ ਚੌਂ ਮਹੀਨਿਆਂ ਦੇ ਆ, ਤੇ ਇੱਕ ਪੱਠ ਆ ਆਪਣੇ ਕੋਲ ਤਿੰਨਾਂ ਮਹੀਨੇ ਦੀ ਗੱਭਣ ਆ, ਮੰਨ ਲਓ ਲਾਏ ਪਏ ਆਈ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਇੱਕ ਨਾਲ ਮੰਨ ਲਓ ਵੀ ਵੱਡਾ ਬੱਕਰਾ ਵਾ, ਉਹ ਆਪਾਂ ਸੇਲ ਕਰਨੇ ਆ।
ਅੱਛਾ ਜੀ, ਅੱਛਾ ਜੀ,
ਤੇ ਕੋਈ ਵੀਰ ਭਰਾ ਨੂੰ ਚਾਹੀਦੇ ਹੋਣ ਤੇ ਪੰਜੇ ਪੀਸ ਆਪਾਂ ਵੀਡੀਓ ਭੇਜ ਦਾਂਗੇ WhatsApp ਤੇ, ਤੇ ਕੋਈ ਵੀਰ ਭਰਾ ਮੇਰੇ ਨਾਲ ਫੋਨ ਕਰ ਲੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਪੰਜ ਨਗ ਜਿਹੜੇ ਆ ਬੱਕਰੀਆਂ ਦੇ ਬਾਈ ਦੇ ਕੋਲ ਹੈਗੇ ਆ ਅਵੇਲੇਬਲ ਆ। ਤੇ ਜਿਹੜੇ ਵੀਰ ਭਰਾ ਦੇ ਬੀਟਲ ਨਸਲ ਦੇ ਆ, ਠੀਕ ਹੈ ਜੀ।
ਸਾਰੇ ਬੀਟਲ।
ਹਾਂਜੀ, ਬੀਟਲ ਦੇ।
ਤੇ ਜਿਹੜੇ ਵੀਰ ਭਰਾ ਸ਼ੌਂਕ ਰੱਖਦੇ ਇਹੋ ਜਿਹੇ ਕੰਮ ਦੇ ਵਿੱਚ ਤੇ ਕਰੋ ਬਾਈ ਦੇ ਨਾਲ ਕੰਟੈਕਟ। ਤੇ ਬਾਈ ਜਿਹੜੀ ਵੀਡੀਓ ਵੱਖਰੀ ਤੁਹਾਨੂੰ ਬਣਾ ਕੇ WhatsApp ਤੇ ਪਾ ਦੂਗਾ, ਤੇ ਕਰ ਲਿਓ ਤੁਸੀਂ ਚੈੱਕ। ਤੇ ਨਾ ਵੀ ਹੋਊਗਾ ਤੇ ਆਪਾਂ ਵੱਖਰੀ ਬਣਾ ਕੇ ਪਾ ਦਾਂਗੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਭਰਾਵਾਂ ਦਾ।
ਹਾਂਜੀ ਹਾਂਜੀ ਵੀਰ ਜੀ।